ਜਲੰਧਰ ਦਿਹਾਤੀ ਦੇ ਥਾਣਾ ਬਿਲਗਾ ਦੀ ਪੁਲਿਸ ਵੱਲੋਂ ਚੋਣਾਂ ਸੰਬੰਧੀ ਚੈਕਿੰਗ ਦੌਰਾਨ ਵੱਖ-ਵੱਖ ਕੇਸਾਂ ਵਿੱਚ ਕੁੱਲ 250 ਲੀਟਰ ਲਾਹਣ, ਦੋ ਤਰਪਾਲਾਂ, ਦੋ ਡਰੰਮ ਅਤੇ 266 ਬੋਤਲਾਂ ਨਾਜਾਇਜ਼ ਸ਼ਰਾਬ ਬਰਾਮਦ ਕਰਕੇ ਹਾਸਲ ਕੀਤੀ ਵੱਡੀ ਸਫਲਤਾ। ਮਾਨਯੋਗ ਸ਼੍ਰੀ ਹਰਵਿੰਦਰ ਸਿੰਘ ਵਿਰਕ, ਪੀਪੀਐਸ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਅਤੇ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਵਿਸ਼ੇਸ਼ ਮੁਹਿੰਮ ਤਹਿਤ ਸ਼੍ਰੀ ਸਰਬਜੀਤ ਰਾਏ, ਪੀਪੀਐਸ, ਪੁਲਿਸ ਕਪਤਾਨ ਇਨਵੈਸਟੀਗੇਸ਼ਨ ਜਲੰਧਰ ਦਿਹਾਤੀ ਅਤੇ ਸ਼੍ਰੀ ਭਾਰਤ ਮਸੀਹ ਲੱਦੜ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਦੀ ਯੋਗ ਅਗਵਾਈ ਹੇਠ ਅੱਜ ਸਬ ਡਿਵੀਜ਼ਨ ਫਿਲੌਰ ਦੀ ਫੋਰਸ ਲੈ ਕੇ ਥਾਣਾ ਬਿਲਗਾ ਦੇ ਏਰੀਏ ਵਿੱਚ ਸਤਲੁਜ ਦਰਿਆ ਕੰਢੇ ਸਰਚ ਆਪਰੇਸ਼ਨ ਕੀਤਾ ਗਿਆ, ਜਿਸ ਦੇ ਤਹਿਤ ਸਬ ਇੰਸਪੈਕਟਰ ਸੁਖਵਿੰਦਰ ਸਿੰਘ, ਮੁੱਖ ਅਫਸਰ ਥਾਣਾ ਬਿਲਗਾ ਵੱਲੋਂ ਵੱਖ-ਵੱਖ ਕੇਸਾਂ ਵਿੱਚ 250 ਲੀਟਰ ਲਾਹਣ, ਦੋ ਤਰਪਾਲਾਂ, ਦੋ ਡਰੰਮ ਤੇ 266 ਬੋਤਲਾਂ ਨਾਜਾਇਜ਼ ਸ਼ਰਾਬ ਬਰਾਮਦ ਕਰਕੇ ਵੱਡੀ ਸਫਲਤਾ ਹਾਸਲ ਕੀਤੀ ਗਈ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਭਾਰਤ ਮਸੀਹ ਲੱਦੜ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਸਬ ਇੰਸਪੈਕਟਰ ਸੁਖਜਿੰਦਰ ਸਿੰਘ, ਮੁੱਖ ਅਫਸਰ ਥਾਣਾ ਬਿਲਗਾ ਦੀ ਟੀਮ ਵੱਲੋਂ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਚੋਣਾਂ ਸੰਬੰਧੀ ਚਲਾਈ ਜਾ ਰਹੀ ਮੁਹਿੰਮ ਤਹਿਤ ਥਾਣਾ ਬਿਲਗਾ ਦੇ ਏਰੀਏ ਵਿੱਚ ਫਲੈਗ ਮਾਰਚ ਕੀਤਾ ਗਿਆ ਅਤੇ ਸਤਲੁਜ ਦਰਿਆ ਕੰਢੇ ਨਾਜਾਇਜ਼ ਸ਼ਰਾਬ ਦੀ ਚੈਕਿੰਗ ਕੀਤੀ ਗਈ, ਜਿਸ ਵਿੱਚ ਕਾਫੀ ਮਾਤਰਾ ਵਿੱਚ ਨਾਜਾਇਜ਼ ਸ਼ਰਾਬ ਅਤੇ ਲਾਹਣ ਬਰਾਮਦ ਕਰਕੇ ਮੁਕੱਦਮਾ ਨੰਬਰ 181 ਮਿਤੀ 10/12/2025 ਜੁਰਮ 61 114 ਐਕਸਾਈਜ਼ ਐਕਟ ਥਾਣਾ ਬਿਲਗਾ ਵਿੱਚ 250 ਲੀਟਰ ਲਾਹਣ, ਦੋ ਤਰਪਾਲਾਂ, ਦੋ ਡਰੰਮ ਅਤੇ ਮੁਕੱਦਮਾ ਨੰਬਰ 182 ਮਿਤੀ 10/12/2025 ਜੁਰਮ 61 114 ਆਬਕਾਰੀ ਐਕਟ ਥਾਣਾ ਬਿਲਗਾ ਵਿੱਚ ਦੋ ਟਿਊਬਾਂ, ਜਿਨ੍ਹਾਂ ਵਿੱਚ 100/100 ਬੋਤਲਾਂ, ਕੁੱਲ 266 ਬੋਤਲਾਂ ਨਾਜਾਇਜ਼ ਸ਼ਰਾਬ ਬਰਾਮਦ ਕਰਕੇ ਮੁਕੱਦਮਾ ਦਰਜ ਰਜਿਸਟਰ ਕੀਤੇ ਹਨ। ਜਲੰਧਰ ਤੋਂ ਬਿਊਰੋ ਰਿਪੋਰਟ, ਨਿਧੜਕ ਨਿਊਜ਼ ਚੈਨਲ।
ਮਾਨਯੋਗ ਸ੍ਰੀ ਹਰਵਿੰਦਰ ਸਿੰਘ ਵਿਰਕ, ਪੀਪੀਐਸ, ਸੀਨੀਅਰ ਪੁਲਿਸ ਕਪਤਾਨ ਜਲੰਧਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾਂ ਤੇ ਮਾੜੇ ਅਨਸਰਾਂ ਖਿਲਾਫ ਚਲਾਈ ਜਾ ਰਹੀ ਮੁਹਿੰਮ ਤਹਿਤ ਆਉਣ ਵਾਲੀ ਜਿਹੜੀ ਇਲੈਕਸ਼ਨ ਆ 14 ਤਰੀਕ ਨੂੰ, ਉਹਦੇ ਸਬੰਧ ਦੇ ਵਿੱਚ ਜਿਹੜੀ ਅਸੀਂ ਪਹਿਲਾਂ ਤੇ ਬਿਲਗੇ ਪੁਲਿਸ ਸਟੇਸ਼ਨ ਦੇ ਜਿਹੜੇ ਪਿੰਡਾਂ ਦੇ ਵਿੱਚ ਅਸੀਂ ਜਿਹੜਾ ਰੋਡ ਮਾਰਚ ਕੱਢਿਆ, ਜਿਹਦੇ ਵਿੱਚ ਜਿਹੜੇ ਹੈਗੇ ਆ ਐਸਐਚਓ ਗੁਰਾਇਆ, ਐਸਐਚਓ ਫਿਲੌਰ, ਐਸਐਚਓ ਬਿਲਗਾ ਜਿਹੜੇ ਉਹ ਸ਼ਾਮਲ ਮੇਰੇ ਨਾਲ ਹੋਏ। ਉਸ ਤੋਂ ਬਾਅਦ ਵਿੱਚ ਅਸੀਂ ਪੈਦਲ ਮਾਰਚ ਕੱਢਣ ਤੋਂ ਬਾਅਦ ਵਿੱਚ ਜਿਹੜੀ ਬੁਰਜ ਹਸਨ ਪਿੰਡ ਆ, ਉਹਦੇ ਦਰਿਆ ਦੇ ਨਾਲ ਲੱਗਦੇ ਏਰੀਏ ਦੇ ਵਿੱਚ ਜਿਹੜੀ ਸਰਚ ਕੀਤੀ, ਜਿੱਥੋਂ ਸਾਨੂੰ ਕਾਫੀ ਵੱਡੀ ਮਾਤਰਾ ਦੇ ਵਿੱਚ ਜਿਹੜੀ ਹੈਗੀ ਆ ਉਹ ਸ਼ਰਾਬ ਬਰਾਮਦ ਹੋਈ ਆ, ਜਿੱਥੋਂ 250 ਜਿਹੜੀ ਲੀਟਰ ਲਾਹਣ ਬਰਾਮਦ ਹੋਈ ਆ, ਦੋ ਵੱਡੀਆਂ ਤਰਪਾਲਾਂ, ਦੋ ਵੱਡੇ ਡਰਮ ਤੇ 266 ਬੋਤਲਾਂ ਜਿਹੜੀਆਂ ਉਹ ਨਜਾਇਜ਼ ਸ਼ਰਾਬ ਤੇ ਜਿਹੜੀ ਬਰਾਮਦ ਹੋਈ ਹੈ, ਜਿਸ ਸੰਬੰਧ ਵਿੱਚ ਅਸੀਂ 181 ਨੰਬਰ ਮੁਕੱਦਮਾ ਤੇ 182 ਨੰਬਰ ਮੁਕੱਦਮਾ ਬਿਲਗਾ ਥਾਣਾ ਦਾ ਰਜਿਸਟਰ ਕੀਤਾ ਹੈ।